ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਗੁਰਪ੍ਰੀਤ ਸਿੰਘ, ਪਿੰਡ ਗਹਿਲਾ ਜੀ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਆਪ ਨੂੰ ਪੈ ਗਿਆ ਬਰਨਾਲਾ, ਤੇ ਗਹਿਣਾ ਜਿਹੜਾ ਨਹਿਰ ਵਾਲੇ ਕਹਿੰਦੇ ਨੇ ਹਨਾ।
ਹਾਂਜੀ ਹਾਂ।
ਤੇ ਮੋਬਾਈਲ ਨੰਬਰ ਵੀਰ ਆਪਣਾ?
84270 ਜੀ 28021।
84270 28001।
28021।
ਜਿਹੜੇ ਆਪਾਂ ਜਰਸੀ ਵੱਛੀ ਦੇਖਦੇ ਪਏ, ਆਪਣੀ ਖਰੀਦੀ ਵੇ ਜਾਂ ਘਰ ਦੀ ਹੈ?
ਇਹ ਘਰ ਦੀ ਆਪਣੀ।
ਠੀਕ ਹੈ, ਘਰ ਦੀ ਜੰਪਲ ਵੱਛੀ ਆ।
ਖੀਰੀ ਆਪਣੀ।
ਪਤਾ ਕੁਛ ਕਿਹੜੇ ਸੀਮਨ ਦੀ ਹੈ?
ਇਹ ਆਪਣੀ ਹੈਗੀ ਸੀਮਨ ਦਾ ਨਹੀਂ ਗੁਜਰਾ।
ਠੀਕ ਹੈ।
ਹਾਂ,
ਤੇ ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਸੀਗਾ?
ਇਹਦੀ ਮਾਂ ਥੱਲੇ ਸੀਗਾ 20 ਲੀਟਰ।
20 ਲੀਟਰ ਵਾਲੀ ਦੀ ਵੱਛੀ ਆ ਤੇ ਦੰਦੋ ਇਸ ਵਕਤ ਬਿਲਕੁਲ ਖੀਰੀ ਆ।
ਹਾਂ ਹਾਂ ਜੀ, ਖੀਰੀ ਆ ਦੋ
ਲਗਭਗ ਅੰਦਾਜ਼ਾ ਲਾਈਏ ਉਮਰ ਇਹਦੀ 22 ਤੇ 1 ਮਹੀਨੇ ਇੱਥੇ ਕਿਤੇ ਹੋਊ।
ਬਸ ਇੰਨੀ ਕੁ, 2 ਸਾਲ ਤੋਂ ਘੱਟ ਘੱਟ ਹੈ।
ਠੀਕ ਹੈ, ਹੁਣ ਪਤਾ ਕਿਹੜਾ ਸੀਮਨ ਲੱਗਿਆ ਵਾ?
ਹੁਣ ਵੀ ਨਹੀਂ ਇਹਦੇ ਉਸ ਹੀ ਸਾਹਮਣੇ ਨਹੀਂ ਪਤਾ ਇਹਦਾ।
ਠੀਕ ਹੈ, ਮੰਨ ਲਓ ਚੰਗਾ ਕਹਿ ਕੇ।
ਆਪਣੇ ਡਾਕਟਰੀ ਦਾ ਵਧੀਆ ਸੀਮਨ ਲੱਗਿਆ ਵਾ।
ਠੀਕ ਹੈ, ਦਿਨ ਕਹਿ ਕੇ ਲੈਂਦੀ ਆ ਹੁਣੇ?
ਇਹ ਦਿਨ ਦੇ 5 ਰਹਿ ਗਈ।
5 ਕੁ ਦਿਨ ਸੂਣ ਚ ਬਾਕੀ।
ਹਾਂ, 11 12 ਤਰੀਕ ਨੂੰ ਦਿਨ ਪੂਰੇ।
ਠੀਕ ਹੈ, ਤੇ ਮੰਨ ਲਓ ਸੀਲ ਠੰਡੀ ਵਧੀਆ ਕੀ, ਕੋਈ ਦਿੱਕਤ ਨਹੀਂ?
ਪੂਰੀ ਫੁੱਲ ਜਮਾ ਸੀਲ ਠੰਡੀ ਪੂਰੀ।
ਸੋ ਵੀਰੋ ਠੰਡੀ ਸੀਲ ਦੇਖੋ ਵਾਧੂ ਆ। ਤੇ ਦਿਨ ਇਹਦੇ ਰਹਿ ਗਏ ਮੰਨ ਲਾ ਸਾਰੇ 8 ਆਣਾ ਸੂਣ ਚ।
ਹਾਂ, ਬਸ ਹਫ਼ਤਾ ਤੱਕ।
ਧੋਰੀ ਭਰਾ ਬਾਹਰ ਨੂੰ। ਸੋ ਵੀਰੋ ਸਾਫ ਸੁਥਰੀ ਜਰਸੀ ਆ, ਗੋਲਡਨ ਕਲਰ ਦੇ ਵਿੱਚ ਆ ਗਈ। ਇੱਕ ਹਫ਼ਤਾ ਤੱਕ ਪੈਂਡਿੰਗ ਪਿਆ। ਘਰ ਦੀ ਪਾਲੀ ਵੱਛੀ ਆ, ਫੁੱਲ ਬਰੀਡ ਦੇ ਵਿੱਚ ਆ। ਕੋਈ ਇਹ ਨਹੀਂ ਗੱਲ ਵੀ ਹਿਮਾਚਲ ਵਾਲੀ, ਚੰਗੀ ਜਿੰਦ ਜਾਨ ਵਾਲੀ, ਆਪਣੇ ਪੰਜਾਬ ਦੇ ਵਾਤਾਵਰਨ ਦੇ ਵਿੱਚ ਇੱਥੇ ਜੰਮੀ ਪਲੀ ਹੈਗੀ। ਸੋ ਮੱਥੇ ਦੇ ਟੋਆ ਦੇਖੋ, ਜਮਾ ਕੌਲਾ ਪਾਣੀ ਦਾ ਪੈ ਜੂ ਇਹਦੇ। ਤੇ ਬਾਕੀ ਬਾਲ ਢਿੱਲਾ ਦੇਖੋ ਕਾਫੀ ਪਈਆਂ, ਹਵਾਨਾ ਬਹੁਤ ਸੋਹਣਾ ਸਾਫ ਸੁਥਰਾ ਤੇ ਰਾਜੀ। ਖੈਰ ਪਲੀ ਪੁਲੀ ਵੀ ਬਹੁਤ ਆ, ਕੱਦ ਕਾਠ ਤੇ ਜਿੰਦ ਜਾਨ ਬਹੁਤ ਆ। ਮੋੜ ਲਿਆ ਭਰਾ, ਘੁਮਾ ਲਿਆ ਉਰੇ ਨੂੰ ਬਸ। ਸੋ ਬਾਕੀ ਪਲਾਈਆਂ ਵਗੈਰਾ ਦੇਖੋ, ਪਲਾਈਆਂ ਬਹੁਤ ਪਈਆਂ। ਸੋ ਮੱਥੇ ਟੋਆ ਦੇਖ ਸਕਦੇ ਹੋ ਤੇ ਬਿਲਕੁਲ ਨਿੱਕਾ ਨਿੱਕਾ ਕਾਨਾ, ਫੁੱਲ ਬਰੀਡ ਦੇ ਵਿੱਚ ਹੈਗੀ। ਪਹਿਲਾ ਸੂਆ ਪਲੂਣ, ਦੰਦੋ ਬਿਲਕੁਲ ਖੀਰੀ, ਸੂਣ ਦੇ ਵਿੱਚ ਇੱਕ ਹਫ਼ਤਾ ਪੈਂਡਿੰਗ, ਘਰ ਦੀ ਜੰਪਲ ਆ। ਤੇ ਸੀਮਨ ਰਖਾਇਆ ਖੈਰ ਚੰਗਾ, ਪਰ ਇਹ ਨਹੀਂ ਪਤਾ ਕਨਫਰਮ ਵੀ ਪ੍ਰੀਤ ਜੱਗ ਕਿਸੇ ਦਾ ਨਾਂ ਲੈ ਦੀ ਵੀਰ ਕਦੋਂ ਫਾਇਦਾ ਕੋਈ ਨਹੀਂ। ਡਾਕਟਰ ਜੀ ਆਪਾਂ ਨਾਰਮਲ ਕਹਿ ਦਿੰਦੇ ਵੀ ਚੰਗਾ ਸੀਮਨ ਰਖਾਉਣਾ ਉਹ ਕਹਿ ਕੇ। ਤੇ ਬਾਕੀ ਹੋਰ ਵੀ ਪਸ਼ੂ ਦੇਖੋ ਵੀਰਾਂ ਦੇ ਬਹੁਤ ਚੰਗੇ ਆ, ਮੰਨ ਲਓ ਚੰਗਾ ਸੀਮਨ ਕਹਿ ਕੇ ਰਖਾ ਲੈਂਦੇ ਆ ਤੇ ਵੀ ਵਧੀਆ ਸਾਂਭ ਸੰਭਾਲ, ਕੇਅਰ ਵਗੈਰਾ ਵੀ ਚੰਗੀ ਆ। ਤੇ ਵੀਰੇ ਭਾਅ ਯਾਰ ਇਹਦਾ ਕੀ ਕਰਿਆ ਆਪਾਂ?
ਭਾਅ ਵੀਰੇ 75,000।
ਗੁੰਜਾਇਸ਼ ਹੋ ਜੀ ਮੌਕੇ ਤੇ?
ਹਾਂ, ਮਾੜੀ ਮੋਟੀ ਕਰ।
ਨੰਬਰ ਬੋਲ ਜੀ ਦੁਬਾਰਾ ਆਪਣਾ।
84270 28021।
ਠੀਕ ਹੈ, ਸੋ ਕਿਸੇ ਵੀਰ ਦੇ ਵੱਛੀ ਪਸੰਦ ਹੋਵੇ ਇਸ ਨੰਬਰ ਤੇ ਕਨੈਕਟ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।